ਪਹਿਲਾਂ ਤਾਂ ਮੈਂ ਸ਼੍ਰੀ ਖਡੂਰ ਸਾਹਿਬ ਦੀ ਸੰਗਤ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ ਪੰਥਕ ਸੋਚ ਦੇ ਉੱਤੇ ਪਹਿਰਾ ਦਿੱਤਾ। ਫਰੀਦਕੋਟ ਦੀ ਸੰਗਤ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਸ ਪੰਥਕ ਲਹਿਰ ਨੂੰ ਵਧਾਉਂਦੇ ਹੋਏ ਪੰਜਾਬ ਦੇ ਵਿੱਚ ਇੱਕ ਮਿਸਾਲ ਕਾਇਮ ਕੀਤੀ ਹੈ ਕਿ ਜਿਹੜਾ ਵੀ ਪੰਥ ਦਰਦੀ ਹੋਏਗਾ, ਉਹਦੇ ਨਾਲ ਅੱਜ ਪੰਥ ਖੜਾ ਹੈ। ਔਰ ਤਕਰੀਬਨ ਚਾਰ ਲੱਖ ਤੋਂ ਉੱਤੇ ਵੋਟਾਂ ਦੇ ਕੇ ਭਾਈ ਅੰਮ੍ਰਿ+ਤਪਾਲ ਸਿੰਘ ਨੂੰ ਜਿਸ ਤਰੀਕੇ ਦੇ ਨਾਲ ਪਾਰਲੀਮੈਂਟ ਦੇ ਵਿੱਚ ਪਹੁੰਚਾਇਆ ਗਿਆ, ਪਾਰਲੀਮੈਂਟ ਦਾ ਮੈਂਬਰ ਬਣਾਇਆ ਗਿਆ, ਅਸੀਂ ਅੱਜ ਦੇਸ਼ ਦੀ ਸਰਕਾਰ ਨੂੰ, ਪਾਰਲੀਮੈਂਟ ਦੇ ਸਪੀਕਰ ਸਾਹਿਬ ਨੂੰ ਇਹ ਬੇਨਤੀ ਕਰਦੇ ਹਾਂ ਕਿ ਜਿਹੜੀ ਅੰਮ੍ਰਿਤਪਾਲ ਦੀ ਜ਼ਿੰਮੇਵਾਰੀ ਸੰਗਤ ਨੇ ਲਾਈ ਹੈ, ਬਹੁਤ ਵੱਡਾ ਫਤਵਾ ਉਹਨਾਂ ਨੂੰ ਮਿਲਿਆ ਤੇ ਭਾਈ ਅੰਮ੍ਰਿਤਪਾਲ ਨੂੰ ਜਿੱਥੇ ਓਥ ਲੈਣ ਦੀ ਇਜਾਜ਼ਤ ਦਿੱਤੀ ਜਾ ਰਹੀ ਹੈ, ਉਹ ਇਜਾਜ਼ਤ ਦਿੱਤੀ ਜਾਏ ਔਰ ਨਾਲ ਨਾਲ ਉਹਦੀ ਜਿਹੜੀ ਪੈਰੋਲ ਹੈ, ਉਹ ਲੰਬੀ ਹੋਣੀ ਚਾਹੀਦੀ ਹੈ ਤਾਂ ਕਿ ਜਾ ਕੇ ਆਪਣੇ ਇਲਾਕੇ ਦੀ ਸੰਗਤ ਦੇ ਹਾਲ ਚਾਲ ਪੁੱਛ ਸਕਣ, ਉਹਨਾਂ ਦੀਆਂ ਤਕਲੀਫਾਂ ਪੁੱਛ ਸਕਣ ਔਰ ਉਹਨਾਂ ਦੀ ਤਕਲੀਫ ਨੂੰ ਪਾਰਲੀਮੈਂਟ ਦੇ ਵਿੱਚ ਲੈ ਕੇ ਆ ਸਕਣ। ਇਹ ਜ਼ਿੰਮੇਵਾਰੀ ਮੈਂ ਸਮਝਦਾ ਕਿ ਅੱਜ ਸਰਕਾਰ ਦੀ ਬਹੁਤ ਵੱਡੀ ਬਣ ਗਈ ਹੈ। ਸਰਕਾਰ ਦਾ ਇੱਕ ਮੈਂ ਸਮਝਦਾ ਕਿ ਪਾਰਲੀਮੈਂਟ ਦੇ ਵਿੱਚ ਪਹੁੰਚਣ ਤੋਂ ਬਾਅਦ ਕੋਈ ਵਿਤਕਰਾ ਕਿਸੇ ਪਾਰਟੀ ਦੇ ਨਾਲ, ਕਿਸੇ ਇੰਡੀਵਿਜੂਅਲ ਦੇ ਨਾਲ ਨਹੀਂ ਹੋ ਸਕਦਾ, ਕਿਉਂਕਿ ਉਹ ਸੰਗਤ ਦਾ ਚੁਣਿਆ ਨੁਮਾਇੰਦਾ ਹੈ ਔਰ ਸੰਗਤ ਦੀ ਆਵਾਜ਼ ਬਣ ਕੇ ਉੱਥੇ ਪੰਜਾਬ ਦੀ ਆਵਾਜ਼ ਬਣ ਕੇ ਉਹਨਾਂ ਨੇ ਗੱਲ ਕਰਨੀ ਹੈ। ਸੋ ਭਾਈ ਅੰਮ੍ਰਿ+ਤਪਾਲ ਸਿੰਘ ਨੂੰ ਓਥ ਲੈਣਾ ਜਿਹੜਾ ਉਹਦਾ ਸੰਵਿਧਾਨਿਕ ਹੱਕ ਹੈ, ਜਿਹੜੇ ਸੰਵਿਧਾਨ ਦੀ ਉਹਨਾਂ ਨੇ ਸਹੁੰ ਚੁੱਕਣੀ ਹੈ, ਉਹ ਬਾਕੀ ਜਿਸ ਤਰ੍ਹਾਂ ਪੰਜ ਸੌ ਇਕਹੱਤਰ ਮੈਂਬਰ ਪਾਰਲੀਮੈਂਟਾਂ ਨੇ ਚੁੱਕੀ ਹੈ, ਉਹਨਾਂ ਦਾ ਵੀ ਉਸੇ ਹਿਸਾਬ ਦੇ ਨਾਲ ਹੱਕ ਬਣਦਾ ਹੈ ਔਰ ਮੈਂ ਸਮਝਦਾ ਕਿ ਇਹ ਹੱਕ ਕਿਸੇ ਤੋਂ ਖੋਹਣਾ ਨਹੀਂ ਚਾਹੀਦਾ। ਸੋ ਦੇਸ਼ ਦੀ ਸਰਕਾਰ ਨੂੰ, ਦੇਸ਼ ਦੇ ਗ੍ਰਹਿ ਮੰਤਰੀ ਸਾਹਿਬ ਨੂੰ, ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਔਰ ਦੇਸ਼ ਦੇ ਸਪੀਕਰ ਸਾਹਿਬ ਨੂੰ ਅਸੀਂ ਇਹ ਬੇਨਤੀ ਕਰਾਂਗੇ ਕਿ ਇਹ ਜਿਹੜੀ ਹੈ ਪੈਰੋਲ ਵੀ ਵੱਡੇ ਲੰਬੇ ਵਸੇ ਸਮੇਂ ਵਾਸਤੇ ਹੋਣੀ ਚਾਹੀਦੀ ਹੈ ਔਰ ਓਥ ਵੀ ਹੋਣੀ ਚਾਹੀਦੀ ਹੈ, ਕਿਉਂਕਿ ਬੜੀਆਂ ਇਹਦੇ ਉੱਤੇ ਰਾਜਨੀਤਿਕ ਗੱਲਾਂ ਕੀਤੀਆਂ ਜਾ ਰਹੀਆਂ, ਬਹੁਤ ਰਾਜਨੀਤਿਕ ਲੋਕ ਇਹਦੇ ਵਿੱਚ ਲਾਹਾ ਲੈਣ ਦੀਆਂ ਕੋਸ਼ਿਸ਼ਾਂ ਕਰ ਰਹੇ ਆ। ਮਗਰ ਅੱਜ ਸਾਡਾ ਫਰਜ਼ ਬਣਦਾ ਹੈ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹਮੇਸ਼ਾ ਪੰਥ ਦੀ ਗੱਲ ਕਰਦੀ ਹੈ ਔਰ ਪੰਥਕ ਏਜੰਡੇ ਦੇ ਉੱਤੇ ਰਹਿੰਦੀ ਹੈ, ਸਾਨੂੰ ਅੱਜ ਇਹ ਮਹਿਸੂਸ ਹੋ ਰਿਹਾ ਕਿ ਇਹ ਵਿਤਕਰਾ ਜਿਹੜਾ ਹੈ ਉਹ ਉਸ ਨੁਮਾਇੰਦੇ ਨਾਲ ਨਾ ਹੋਏ ਜਿਹਨੂੰ ਅੱਜ ਪੰਜਾਬ ਦੀ ਸਾਰੀ ਪੰਥਕ ਸੋਚ ਰੱਖਣ ਵਾਲਿਆਂ ਨੇ ਵੋਟਾਂ ਪਾਈਆਂ ਨੇ। ਦੇਖੋ, ਮੇਰੇ ਤੱਕ ਹਾਲੇ ਕੋਈ ਇਹੋ ਜਿਹੀ ਖਬਰ ਨਹੀਂ ਆਈ, ਨਾ ਕੋਈ ਪੈਰੋਲ ਦੀ ਖਬਰ ਆਈ ਹੈ ਔਰ ਨਾ ਹੀ ਇਹ ਜਿਹੜੀ ਖਬਰ ਹੈ ਕਿ ਓਥ ਲੈਣ ਦੀ ਗੱਲ ਆਈ ਹੈ। ਮੈਂ ਸਮਝਦਾ ਕਿ ਅਗਰ ਇਹ ਗੱਲ ਹੋਈ ਹੈ ਤੇ ਅਸੀਂ ਉਹਦੇ ਫੈਸਲੇ ਨੂੰ ਜਿੱਥੇ ਵਧਾਈ ਦਿੰਦੇ ਹਾਂ, ਮੁਬਾਰਕ ਦਿੰਦੇ ਹਾਂ, ਇਹ ਗੱਲ ਵੀ ਜ਼ਰੂਰ ਕਵਾਂਗੇ ਕਿ ਜਿਹੜੀ ਤੁਸੀਂ ਚਾਰ ਦਿਨ ਦੀ ਗੱਲ ਕਰ ਰਹੇ ਹੋ, ਇਹ ਚਾਰ ਦਿਨ ਦੇ ਨਾਲ ਜਾ ਕੇ ਇਲਾਕੇ ਦੇ ਵਿੱਚ ਲੋਕਾਂ ਦੀਆਂ ਗੱਲਾਂ ਜਿਹੜੀਆਂ ਨੇ ਉਹ ਨਹੀਂ ਸਮਝੀਆਂ ਜਾ ਸਕਦੀਆਂ ਔਰ ਪਾਰਲੀਮੈਂਟ ਦੇ ਵਿੱਚ ਭਾਵੇਂ ਉਹ ਰਿਟਨ ਤੌਰ ਤੇ ਵੀ ਜਾ ਕੇ ਆਪਣੇ ਕੁਐਸਚਨਰੀ ਦੇਣਾ ਪਵੇ, ਰਿਟਨ ਤੌਰ ਦੇ ਉੱਤੇ ਵੀ ਸੁਝਾਅ ਦੇਣੇ ਪੈਣ, ਤਾਂ ਵੀ ਬੰਦਿਆਂ ਨੂੰ ਸਮਾਂ ਚਾਹੀਦਾ ਹੈ। ਤੋਂ ਸੰਗਤ ਦਾ ਧੰਨਵਾਦ ਕਰਨ ਤੱਕ ਦਾ ਉਹਨਾਂ ਨੂੰ ਸਮਾਂ ਦੇਣਾ ਚਾਹੀਦਾ ਔਰ ਲੰਬੀ ਪੈਰੋਲ ਦੇਣੀ ਚਾਹੀਦੀ ਹੈ। ਔਰ ਇਹ ਜਿਹੜੀ ਓਥ ਚੁੱਕਣ ਦੀ ਜਿਹੜੀ ਜ਼ਿੰਮੇਵਾਰੀ ਹੈ, ਇਹ ਅਗਰ ਸਰਕਾਰ ਕਰ ਰਹੀ ਹੈ ਤੇ ਅਸੀਂ ਉਹਦੀ ਸ਼ਲਾਘਾ ਵੀ ਕਰਦੇ ਆ, ਮਗਰ ਮੈਂ ਸਮਝਦਾ ਕਿ ਇਹ ਜਿਹੜਾ ਸੰਵਿਧਾਨਿਕ ਹੱਕ ਹੈ, ਇਹ ਕਿਸੇ ਦਾ ਵੀ ਨਹੀਂ ਖੋਹਣਾ ਚਾਹੀਦਾ।